Mansa ਵਿੱਚ ਵਾਪਰੀ ਦਿਲ ਦਹਿਲਾ ਦੇਣ ਵਾਲੀ ਵਾਰਦਾਤ। ਦਲਿਤ ਨੌਜਵਾਨ ਦਾ ਬੇਰਹਿਮੀ ਨਾਲ ਕਤਲ, ਵੱਢ ਦਿੱਤੀਆਂ ਦੋਹੇ ਲੱਤਾਂ, ਮੁਲਜ਼ਮ ਮ੍ਰਿਤਕ ਦੀ ਵੱਢੀ ਹੋਈ ਇੱਕ ਲੱਤ ਆਪਣੇ ਨਾਲ ਲੈ ਕੇ ਹੋਏ ਫਰਾਰ। ਦਿਲ ਪਸੀਜ ਦੇਣ ਵਾਲੀ ਇਹ ਵਾਰਦਾਤ Mansa ਜ਼ਿਲ੍ਹੇ ਦੇ ਪਿੰਡ ਘਰਾਂਗਣਾ ਦੀ ਹੈ। ਸ਼ਰਾਬ ਮਾਫੀਆ ਦੇ ਦੋ ਗੁੱਟਾਂ ਵਿਚਕਾਰ ਝਗੜੇ 'ਚ 20 ਸਾਲਾ ਦਲਿਤ ਨੌਜਵਾਨ ਸੁਖਚੈਨ ਸਿੰਘ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੇ ਪਰਿਵਾਰ ਨੇ ਆਪਣੇ ਪੁੱਤਰ ਦੀ ਵੱਢੀ ਹੋਈ ਲੱਤ ਹਾਸਲ ਕਰਨ ਦੀ ਗੁਹਾਰ ਲਗਾਈ ਹੈ ਅਤੇ ਨਾਲ ਹੀ ਮੁਲਜ਼ਮਾਂ ਦੇ ਫੜੇ ਜਾਣ ਤੱਕ ਸੰਸਕਾਰ ਨਾ ਕਰਨ ਦੀ ਚੇਤਾਵਨੀ ਦਿੱਤੀ ਹੈ।
ਨੇ ਤੂੰ ਤੂੰ ਮੈਂ ਮੈਂ ਹੋਏਗੀ ਮਾੜੀ ਮੋਟੀ ਇਹਨਾਂ ਦੀ ਤੇ ਝਗੜਾ ਚੱਲੀ ਗਿਆ, ਚੱਲੀ ਗਿਆ। ਤੇ ਉਸ ਤੋਂ ਬਾਅਦ ਮੈਂ ਨਿਗਾਹ ਰੱਖੀ ਵਾ ਆਪਣਾ ਵੀ ਦਿਨ ਦਾ ਤੂੰ ਤੂੰ ਮੈਂ ਮੈਂ ਹੋਈ ਦੀ ਆ, ਚਲੋ ਆਪਦਾ ਬੇਟੇ ਨੂੰ ਨਿਗਾਹ ਰੱਖਦੇ ਹੀ ਅਗਲਾ ਵੀ ਕਈ ਵਾਰੀ ਲੜ ਨਾ ਪੈਣ। ਜਦੋਂ ਆ ਸ਼ਮਸ਼ਾਨ ਘਾਟ ਕੋਲ ਆ ਖੜ ਗਿਆ ਮੈਂ ਤੇ ਉਧਰ ਇਹਨਾਂ ਦੀ ਗੱਡੀ ਲੈ ਕੇ ਆਏ ਆ ਗੁਰਸੇਵਕ ਸਿੰਘ, ਨਾਲ ਮੇਰਾ ਮੁੰਡਾ ਸੀਗਾ, ਦੋ ਬੰਦੇ ਹੋਰ ਸੀ ਨਾਲ ਇਹਦੇ ਮੁੰਡੇ, ਤੇ ਉਹਨਾਂ ਨੇ ਗੱਡੀ ਘੇਰ ਲਈ, ਮੂਹਰੇ ਇੱਟਾਂ ਮਾਰੀਆਂ ਗੱਡੀ 'ਚ। ਜਦੋਂ ਗੱਡੀ ਘੇਰ ਲਈ ਤੇ ਉਹ ਮੇਰਾ ਮੁੰਡਾ ਥੱਲੇ ਉਤਰ ਗਿਆ, ਇੱਕ ਦੋ ਹੋਰ ਉਤਰ ਗਏ ਤੇ ਉਹ ਦੂਜੇ ਦਾ ਚੜ੍ਹ ਗਏ। ਉਹ ਮੇਰੇ ਮੁੰਡੇ ਚੜ੍ਹਿਆ ਨਹੀਂ ਗਿਆ, ਚੜ੍ਹ ਨਹੀਂ ਗਿਆ ਤੇ ਐਂ ਭਾਈ ਸੁਨਸਰਾਏ ਸੀ ਖਿੱਚ ਕੇ ਉੱਧਰ ਲੈ ਗਏ। ਇਹਨਾਂ ਨੇ ਗੱਡੀ ਟੱਕਰ ਲਈ, ਗੱਡੀ ਟੱਕਰ ਕੇ ਜਦੋਂ ਘਰੇ ਲੈ ਗਏ, ਘਰੇ ਜਾ ਕੇ ਦੇਖਿਆ ਵੀ ਪਾਲੀ ਨਹੀਂ ਹੈਗਾ ਤੇ ਪਾਲੀ ਨਹੀਂ ਹੈਗਾ ਤੇ ਜਦੋਂ ਮੈਂ ਪਤਾ ਕਰਿਆ ਵੀ ਪਾਲੀ ਕਾ ਇੱਥੇ ਕਿਤੇ ਰਹਿ ਗਿਆ ਹੋਊਗਾ। ਅਸੀਂ ਫੋਨ ਫਾਨ ਲਾਉਣ ਲੱਗ ਗਏ। ਜਦੋਂ ਫੋਨ ਫਾਨ ਲਾਉਣ ਲੱਗ ਗਏ ਤੇ ਫੋਨ ਬੰਦ ਆਉਣ ਲੱਗ ਗਿਆ ਉਹਦਾ। ਉਦੋਂ ਬਾਅਦ ਅਸੀਂ ਆਖਿਆ ਵੀ ਆਪਾਂ ਐਂ ਕਰੋ, ਅੰਦਰ ਨਹੀਂ ਆਪਾਂ ਉਤਰਨਾ ਅਗਲੇ ਦੇ, ਕਈ ਵਾਰੀ ਅੰਦਰ ਗੱਲ ਵੱਧ ਜਾਂਦੀ ਆ, ਅੰਦਰ ਆਪਾਂ ਕੰਧਾਂ ਨਾਲ ਖੜ ਕੇ ਬਿੜਕ ਲਓ। ਜਦੋਂ ਪਿਛਲੇ ਪਾਸੇ ਕੰਧਾਂ ਨਾਲ ਖੜ ਕੇ ਬਿੜਕ ਲੈਣ ਲੱਗੇ ਜੀ, ਉੱਥੇ ਸਾਨੂੰ ਖੂਨ ਮਿਲਿਆ ਜੀ, ਆਬਾਸਾ ਡੁੱਲਿਆ ਹੋਇਆ ਜਿਵੇਂ ਕੋਈ ਪਸ਼ੂ ਵੱਢਿਆ ਹੁੰਦਾ ਗਾ। ਤੇ ਉਹਦੇ ਆ ਸਾਰੇ ਅੰਗ ਉਂਗ ਵੱਢਤੇ ਸੀਗੇ, ਇੱਕ ਲੱਤ ਅਲੱਗ ਕਰਤੀ ਸੀਗੀ ਉਹਦਾ, ਹੁਣ ਧਿਆਈ ਨਹੀਂ ਲੱਤ ਉਹਦੀ, ਤੇ ਬਾਕੀ ਸਾਰੇ ਅੰਗ ਹੀ ਵੱਢੇ ਹੋਏ ਸੀਗੇ ਮਤਲਬ ਕਿ ਵੀ। ਤੇ ਜਦੋਂ ਜਾ ਕੇ ਪੁਲਿਸ ਨੇ ਸਾਨੂੰ ਬਾਹਰ ਖਲਾਇਆ ਤੇ ਵੱਢ ਕੇ ਸਿੱਟ ਕੇ ਤੇ ਆਪਦੇ ਅੰਦਰ ਦਰਵਾਜ਼ਾ ਸੀਗਾ, ਦਰਵਾਜ਼ੇ ਬਾਹਰ ਸਿੱਟਿਆ ਪਿਆ ਵੱਢ ਕੇ। ਤੇ ਇਕੱਲੀ ਉਹਦੀ ਮਾਂ ਘਰੇ ਸੀ, ਮਾਂ ਨੇ ਬਾਹਰ ਖੋਲ੍ਹਤਾ। ਸਾਡੀ ਮੰਗ ਤਾਂ ਇਹੀ ਹੈ ਜੀ ਵੀ ਬੰਦੇ ਛੀਏ ਪੇਸ਼ ਹੋ ਜਾਣ ਤੇ ਜਿਹੜਾ ਅੰਗ ਆ ਉਹਨਾਂ ਕੋਲੇ ਉਹਨੂੰ ਅੰਗ ਦੇ ਦੇਣ ਤੇ ਉਸ ਤੋਂ ਬਾਅਦ ਸੰਸਕਾਰ ਕਰ ਦੇਣਗੇ।
ਮਰਡਰ ਬਹੁਤ ਬੇਰਹਿਮੀ ਨਾਲ ਕੀਤਾ ਜੀ ਮੁੰਡੇ ਦੇ, ਮਤਲਬ ਕਿ ਸਾਰੇ ਸਰੀਰ ਦੇ ਅੰਦਰ ਜੀ ਛੇਦ ਕੀਤੇ ਗਏ। ਇੱਕ ਇਹਦੀ ਲੱਤ ਕੱਟੀ ਹੈ, ਲੱਤ ਉਹਨਾਂ ਦੇ ਕੋਲੇ ਆ ਜੀ ਛੇਆਂ ਦੇ। ਇਹ ਕਹਿੰਦੇ ਵੀ ਹੁੰਦੇ ਸੀਗੇ ਪਹਿਲਾਂ ਪਿੰਡ ਦੇ ਵਿੱਚ ਵੀ ਅਸੀਂ ਇਹਨੂੰ ਵੱਢ ਕੇ ਇੱਕ ਸਰੀਰ ਦਾ ਅੰਗ ਲੈ ਕੇ ਜਾਵਾਂਗੇ ਇਹਦਾ ਜੀ।
ਪੁਲਿਸ ਮੁਤਾਬਕ ਮ੍ਰਿਤਕ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ 6 ਲੋਕਾਂ ਖਿਲਾਫ ਕੇਸ ਦਰਜ ਕਰਕੇ ਮੁਲਜ਼ਮਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ।
ਇਤਲਾਹ ਆਈ ਸੀਗੀ ਵੀ ਉੱਥੇ ਪਿੰਡ ਘਰਾਂਗਣੇ ਦੇ ਵਿੱਚ ਦੋ ਸ਼ਰਾਬ ਦੇ ਸਮਗਲਰ ਹੈ, ਉਹਨਾਂ ਦੀ ਆਪਸ ਵਿੱਚ ਲੜਾਈ ਹੋਈ ਹੈ, ਤੁਸੀਂ ਉੱਥੇ ਪਹੁੰਚੋ। ਅਸੀਂ ਮੌਕੇ 'ਤੇ ਜਾ ਕੇ ਦੇਖਿਆ ਤਾਂ ਉਹਨਾਂ ਦੋਨਾਂ ਗਰੁੱਪਾਂ ਦੇ ਵਿੱਚ ਲੜਾਈ ਹੋਈ ਸੀਗੀ ਤੇ ਇਹ ਜਿਹੜਾ ਰੇਸ਼ਮ ਸਿੰਘ ਦਾ ਬੇਟਾ ਸੀ ਸੁਖਚੈਨ ਸਿੰਘ ਉਰਫ ਪਾਲੀ, ਇਹਦੇ ਸੱਟਾਂ ਵੱਜੀਆਂ ਹੋਈਆਂ ਸੀਗੀਆਂ। ਇਹਨੂੰ ਜਾ ਕੇ ਹਸਪਤਾਲ 'ਚ ਲਿਆਏ ਸੀ, ਹਸਪਤਾਲ 'ਚ ਜਾ ਕੇ ਇਹਦੀ ਮੌਤ ਹੋ ਗਈ, ਜਿਹਦੇ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ। ਬਾਈ ਨੇਮ FIR ਹੈ। ਉਹਦੇ ਜੋ ਅੰਗ ਹੈ ਜਾਂ ਉਰਾਂ ਪਰਾਂ ਜੋ ਵੀ ਸੱਟ ਵੱਜੀ ਉਹ ਲੱਭ ਲਾਂਗੇ ਤੇ ਜੋ ਅਸਲੀ ਸਾਹਮਣੇ ਆਊਗੀ ਉਹਦੇ ਕਾਰਵਾਈ ਕੀਤੀ ਜਾਊਗੀ। ਸ਼ਰਾਬ ਵੇਚਣ ਦੇ ਸੀਗਾ ਜੀ, ਸ਼ਰਾਬ ਦੇ ਡੱਬੇ ਉਹ ਵੇਚਦਾ ਸੀ, ਉਹਨੂੰ ਐ ਸੀ ਮੇਰੇ ਉਹ ਫੜਾ ਦਿੰਦਾ, ਉਹਨੂੰ ਐ ਸੀ ਮੇਰੇ ਉਹ ਫੜਾ ਦਿੰਦਾ।
ਤੇ ਬਸ ਇਸੇ ਗੱਲ ਕਰਕੇ ਇਹਨਾਂ ਦਾ ਆਪ ਜੀ ਤੂੰ ਤੂੰ ਮੈਂ ਮੈਂ ਕਰਕੇ ਕਲੇਸ਼ ਰਹਿੰਦਾ ਸੀਗਾ ਜੀ।
Mansa ਦੀ ਇਹ ਘਟਨਾ ਬੇਹੱਦ ਘਿਨਾਉਣੀ ਅਤੇ ਸ਼ਰਮਨਾਕ ਹੈ। ਇਸ ਘਟਨਾ ਨੇ ਅਬੋਹਰ ਵਿੱਚ ਸ਼ਰਾਬ ਕਾਰੋਬਾਰੀ ਸ਼ਿਵਲਾਲ ਡੋਡਾ ਦੇ ਫਾਰਮ ਹਾਊਸ ਵਿੱਚ ਦਲਿਤ ਨੌਜਵਾਨ ਭੀਮ ਟਾਂਕ ਦੇ ਕਤਲ ਦੀ ਕੌੜੀ ਯਾਦ ਤਾਜ਼ਾ ਕਰ ਦਿੱਤੀ ਹੈ। ਭੀਮ ਟਾਂਕ ਦੀਆਂ ਵੀ ਦੋਹੇ ਲੱਤਾਂ ਬੇਰਹਿਮੀ ਨਾਲ ਕੱਟ ਦਿੱਤੀਆਂ ਗਈਆਂ ਸੀ।